ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਠੀਕ ਹੈ ਜੀ, ਅੱਜ ਅਸੀਂ ਫਿਰ ਆਪਣੀਆਂ ਭੈਣਾਂ ਵਾਸਤੇ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਡੇਲੀ ਸਾਡੀ ਵੀਡੀਓ ਆਉਂਦੀ ਹੈ ਸਵੇਰ 9 ਤੋਂ 10 ਦੇ ਵਿੱਚ ਤੇ ਹਰ ਰੋਜ਼ ਤਾਂ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਕਲੈਕਸ਼ਨ ਲੈ ਕੇ ਆਉਣੀ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਸਾਡੇ ਨਾਲ ਨਵੀਆਂ ਜੁੜੀਆਂ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ ਜੀ। ਲਓ ਜੀ, ਹੁਣ ਅਸੀਂ ਵੀਡੀਓ ਸਟਾਰਟ ਕਰਨ ਲੱਗੇ ਆ। ਵੀਡੀਓ ਸਾਰੀ ਅੰਤ ਤੱਕ ਜ਼ਰੂਰ ਦੇਖਣਾ। ਬੜੇ ਸੋਹਣੇ ਜਿਹੇ ਤੁਹਾਡੇ ਵਾਸਤੇ ਅਸੀਂ ਸੂਟ ਲੈ ਕੇ ਆਏ ਟਿਸ਼ੂ ਬਾਂਦਨੀ ਦੇ ਵਿੱਚ ਤੇ ਸਿਰਫ ਆਫਰ ਪ੍ਰਾਈਸ ਦੇ ਵਿੱਚ ਟਿਸ਼ੂ ਬਾਂਦਨੀ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ ਸੂਟ। ਕਲਰ ਮਿਲਣਗੇ ਬੜੇ ਪਿਆਰੇ ਪਿਆਰੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ ਜੀ, ਸਕਿਪ ਕਰਕੇ ਨਾ ਦੇਖਣਾ। ਦੇਖੋ ਜੀ, ਪਹਿਲਾ ਸੂਟ ਚੈੱਕ ਕਰੋ, ਮਹਿੰਦੀਆ ਕਲਰ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਸਟੱਫ ਰਹਿਣ ਵਾਲਾ ਟਿਸ਼ੂ ਬਾਂਦਨੀ, ਠੀਕ ਹੈ ਜੀ। ਟਿਸ਼ੂ ਦੇ ਵਿੱਚ ਬਾਂਦਨੀ ਪ੍ਰਿੰਟ ਲੈ ਕੇ ਆਏ ਆ। ਇਹਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਐਦਾਂ ਗਰਲਿਸ਼ ਲੁੱਕ ਦੇ ਵਿੱਚ ਵੀ ਇਹਨੂੰ ਰੈਡੀ ਕਰ ਸਕਦੇ ਹੋ। ਦੁਪੱਟਾ ਲਾਣ ਤੁਸੀਂ ਔਰਗੈਂਜ਼ਾ ਦਾ ਲਗਾ ਸਕਦੇ ਹੋ ਜਾਂ ਤੁਸੀਂ ਦੁਪੱਟਾ ਲੈ ਸਕਦੇ ਹੋ ਬਰਬਰੀ ਦਾ, ਠੀਕ ਹੈ ਜੀ। ਔਰਗੈਂਜ਼ਾ ਦਾ ਦੁਪੱਟਾ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਬੜਾ ਸੋਹਣਾ ਜਿਹਾ ਸੂਟ ਬਣਨਾ ਤੁਹਾਡਾ ਰੈਡੀ ਹੋਣਾ, ਜਾਂ ਤੁਸੀਂ ਇਹਦੇ ਉੱਪਰ ਹੈਂਡ ਵਰਕ ਕਰੋ, ਵਰਕ ਕਰੋ, ਜਿੱਦਾਂ ਦਾ ਡਿਜ਼ਾਈਨਰ ਸੂਟ ਤੁਸੀਂ ਬਣਾ ਸਕਦੇ ਹੋ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਡਿਜ਼ਾਈਨਰ ਬਾਟਮ, ਠੀਕ ਹੈ ਜੀ। ਸਟੱਫ ਜਿਹੜਾ ਰਹਿਣ ਵਾਲਾ, ਜਿਹੜੇ ਫੈਬਰਿਕ ਰਹਿਣ ਵਾਲੀ ਆ, ਉਹ ਟਿਸ਼ੂ ਹੈ, ਟਿਸ਼ੂ ਬਾਂਦਨੀ ਪ੍ਰਿੰਟ ਰਹਿਣ ਵਾਲਾ ਜੀ, ਠੀਕ ਹੈ ਜੀ। ਕਾਫੀ ਟ੍ਰੈਂਡ ਹੈ ਬਾਂਦਨੀ ਪ੍ਰਿੰਟ ਦਾ, ਡਿਮਾਂਡ ਵੀ ਹੈ ਬਾਂਦਨੀ ਪ੍ਰਿੰਟ ਦੀ। ਪਹਿਲਾ ਕਲਰ ਚੈੱਕ ਕਰੋ, ਜਿਹੜਾ ਤੁਹਾਨੂੰ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਇਹ ਸੀ ਮਹਿੰਦੀਆ ਕਲਰ ਸੀ। ਅਗਲਾ ਕਲਰ ਚੈੱਕ ਕਰੋ ਜੀ, ਕੱਟ ਰਹਿਣ ਵਾਲੀ ਹੈ 2.5 ਮੀਟਰ ਦੀ, ਠੀਕ ਹੈ ਜੀ। 2.5 ਮੀਟਰ ਤੁਹਾਨੂੰ ਸ਼ਰਟ, 2.5 ਮੀਟਰ ਤੁਹਾਨੂੰ ਬਾਟਮ ਤੇ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਿਰਫ ਅਸੀਂ 750। ਦੇਖੋ, ਤੁਹਾਡੇ ਵਾਸਤੇ ਵੀ ਅਸੀਂ ਆਫਰ ਪ੍ਰਾਈਸ ਲੈ ਕੇ ਆਏ ਆਪਣੀਆਂ ਭੈਣਾਂ ਦੇ ਵਾਸਤੇ, ਉਹ ਵੀ ਬਾਂਦਨੀ ਪ੍ਰਿੰਟ ਦੇ ਵਿੱਚ ਪ੍ਰਾਈਸ ਲੈ ਕੇ ਆਏ 750 ਦੇ ਵਿੱਚ। ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਦੇਖੋ ਜੀ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਰਹਿਣ ਵਾਲਾ ਜੀ ਇਹ ਨਾ ਤਾਂ ਇਹ ਗਾਜਰੀ ਸ਼ੇਡ ਹੈ, ਨਿਊ ਜੀ ਸ਼ੇਡ ਹੈ ਜੀ, ਇੰਗਲਿਸ਼ ਕਲਰ ਹੈ, ਜੋ ਕੈਮਰੇ 'ਚ ਆ ਰਿਹਾ ਸੇਮ ਇਹੀ ਕਲਰ ਹੈ। ਬਾਟਮ ਦੇਖੋ ਜੀ, ਬਾਟਮ ਵੀ ਬੜੀ ਪਿਆਰੀ ਹੈ, ਡਿਜ਼ਾਈਨਰ ਜੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਸਟੱਫ ਰਹਿਣ ਵਾਲਾ ਟਿਸ਼ੂ, ਟਿਸ਼ੂ ਬਾਂਦਨੀ ਪ੍ਰਿੰਟ ਹੈ ਜੀ। ਇਹ ਵਾਲੀ ਰਹੂਗੀ ਬਾਟਮ, ਠੀਕ ਹੈ ਜੀ, ਇਹ ਵਾਲੀ ਰਹੂਗੀ ਬਾਟਮ। ਤੁਹਾਡੀ ਚੁਆਇਸ ਹੈ, ਜਿੱਦਾਂ ਤੁਸੀਂ ਮਰਜ਼ੀ ਇਹਨੂੰ ਰੈਡੀ ਕਰ ਸਕਦੇ ਹੋ। ਇਹ ਵਾਲੀ ਸ਼ਰਟ ਬਣਾਓ ਜਾਂ ਇਹ ਵਾਲੀ ਬਾਟਮ ਬਣਾਓ, ਉਹ ਤੁਹਾਡੀ ਚੁਆਇਸ ਹੈ ਜੀ। ਪ੍ਰਿੰਟ ਚੈੱਕ ਕਰੀ ਚੱਲੋ, ਡਿਜ਼ਾਈਨ ਚੈੱਕ ਕਰੀ ਕਰੋ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਬੜਾ ਪਿਆਰਾ ਜਿਹਾ ਸੂਟ ਬਣਨਾ। ਦੇਖੋ ਜੀ, ਕਲਰ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਅਗਲਾ ਕਲਰ ਰਹਿਣ ਵਾਲਾ ਫਰੋਜੀ, ਠੀਕ ਹੈ ਜੀ। ਕੈਮਰੇ 'ਚ ਥੋੜਾ ਜਿਹਾ ਆ ਰਿਹਾ ਲਾਈਟ, ਪਰ ਬੜਾ ਪਿਆਰਾ ਜਿਹਾ ਫਰੋਜੀ ਹੈ ਬਾਂਦਨੀ ਪ੍ਰਿੰਟ ਦੇ ਵਿੱਚ। ਚੈੱਕ ਕਰੋ ਜੀ, ਡਾਰਕ ਸ਼ੇਡ ਦੇ ਵਿੱਚ ਫਰੋਜੀ ਹੈ। ਇਹ ਵਾਲੀ ਰਹੂਗੀ ਸ਼ਰਟ, ਠੀਕ ਹੈ ਜੀ, ਇਹ ਸ਼ਰਟ ਰਹਿਣ ਵਾਲੀ ਹੈ ਤੇ ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ, ਡਿਜ਼ਾਈਨਰ ਜਿਹੀ ਬਾਟਮ ਰਹੂਗੀ, ਉਹ ਵੀ BADHNI ਪ੍ਰਿੰਟ ਦੇ ਵਿੱਚ। ਪ੍ਰਾਈਸ ਦੇ ਰਹੇ ਤੁਹਾਨੂੰ ਅਸੀਂ ਸਿਰਫ 750। 750 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ BADHNI ਪ੍ਰਿੰਟ ਦਾ ਬਾਈ ਕਰ ਸਕਦੇ ਹੋ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਇਹ ਵਾਲੀ ਰਹੂਗੀ ਸ਼ਰਟ। ਠੀਕ ਹੈ ਜੀ, ਟਿਸ਼ੂ ਦੇ ਉੱਪਰ ਹੈ ਰਹਿਣ ਵਾਲੇ ਸੂਟ, ਟਿਸ਼ੂ BADHNI ਪ੍ਰਿੰਟ ਦੇ ਵਿੱਚ ਸੂਟ ਹੈ ਜੀ। ਲੈ ਕੇ ਆਏ ਤੁਹਾਡੇ ਵਾਸਤੇ ਅਸੀਂ ਸਿਰਫ 750 ਦੇ ਵਿੱਚ। ਤੁਹਾਡੇ ਵਾਸਤੇ ਸੇਲ ਧਮਾਕਾ ਲੈ ਕੇ ਆਏ ਜੀ ਅਸੀਂ, ਇਹ ਸਾਡੇ ਸੂਟਾਂ ਦੀ ਸੇਲ ਹੈ। ਠੀਕ ਹੈ ਜੀ, ਕਲਰ ਉਹ ਵੀ BADHNI ਪ੍ਰਿੰਟ ਦੇ, ਬਹੁਤ ਭੈਣਾਂ ਦੀ ਮੰਗ ਹੈ BADHNI ਪ੍ਰਿੰਟ ਦੀ, ਉਹ ਵੀ BADHNI ਪ੍ਰਿੰਟ ਤੇ ਤੁਹਾਡੇ ਵਾਸਤੇ ਲੈ ਕੇ ਆਏ ਅਸੀਂ ਸੇਲ। 750 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲਣ ਵਾਲਾ ਜੀ। ਚੈੱਕ ਕਰੋ ਕਲਰ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬਾਟਮ ਰਹੂਗੀ ਇਹ ਵਾਲੀ, ਡਿਜ਼ਾਈਨਰ ਜਿਹੀ ਬਾਟਮ ਰਹਿਣ ਵਾਲੀ ਹੈ। ਅਗਲਾ ਕਲਰ ਰਹੂਗਾ ਰਾਇਲ ਬਲੂ ਦੇ ਕਲਰ, ਰਾਇਲ ਬਲੂ ਕਲਰ ਰਹੂਗਾ ਜੀ। ਚੈੱਕ ਕਰੋ, ਇਹ ਵਾਲੀ ਰਹਿਣ ਵਾਲੀ ਹੈ ਸ਼ਰਟ। ਠੀਕ ਹੈ ਜੀ, ਇਹ ਸ਼ਰਟ ਰਹਿਣ ਵਾਲੀ ਹੈ BADHNI ਪ੍ਰਿੰਟ ਦੇ ਵਿੱਚ, ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਠੀਕ ਹੈ, ਰਾਇਲ ਬਲੂ ਕਲਰ ਹੈ। ਦੁਪੱਟਾ ਤੁਸੀਂ ਲੈ ਸਕਦੇ ਹੋ ਇਹਦੇ ਨਾਲ ਔਰਗੈਂਜ਼ਾ ਦਾ, ਕਿਸੇ ਵੀ ਤਰ੍ਹਾਂ ਦਾ। ਸਾਡੇ ਕੋਲ ਸਭ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਹੈ। ਤੁਹਾਨੂੰ ਜਿਹੜਾ ਦੁਪੱਟਾ ਮਿਲੂਗਾ ਜੀ ਔਰਗੈਂਜ਼ਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀ ਮਿਲਣ ਵਾਲਾ ਤੇ ਤੁਹਾਨੂੰ ਮਿਲੂਗਾ ਜੀ ਦੁਪੱਟਾ ਸਾਡੇ ਕੋਲੋਂ ਬਰਬਰੀ ਦਾ ਵੀ, ਚਿਨੂਨ ਦਾ ਵੀ, ਸਭ ਤਰ੍ਹਾਂ ਦੇ ਦੁਪੱਟੇ ਅਵੇਲੇਬਲ ਹੈ। ਜੇਕਰ ਤੁਸੀਂ ਸਾਡੇ ਕੋਲੋਂ ਇਹਨਾਂ ਸੇ ਸੂਟਾਂ ਦੇ ਨਾਲ ਲਾਈਨਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਲਾਈਨਿੰਗ ਵੀ ਲੈ ਸਕਦੇ ਹੋ। ਲਾਈਨਿੰਗ ਤੁਹਾਨੂੰ ਮਿਲਣ ਵਾਲੀ ਹੈ 45 ਪਰ ਮੀਟਰ ਜੀ। ਪ੍ਰਿੰਟ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਇਹ ਵਾਲਾ ਕਲਰ ਦੇਖੋ ਜੀ, ਜਿਹੜਾ ਕਲਰ ਕੈਮਰੇ 'ਚ ਆ ਰਿਹਾ ਸੇਮ ਇਹੀ ਕਲਰ ਹੈ ਜੀ। ਬੜਾ ਪਿਆਰਾ ਜਿਹਾ ਬਰਾਊਨ ਜਿਹੀ ਸ਼ੇਡ ਵਿੱਚ ਕਲਰ ਰਹਿਣ ਵਾਲਾ। ਪ੍ਰਿੰਟ ਦੇਖੋ ਜੀ, BADHNI ਪ੍ਰਿੰਟ ਹੈ। ਇਹ ਵਾਲੀ ਰਹੂਗੀ ਬਾਟਮ। ਠੀਕ ਹੈ ਜੀ, ਬੜੇ ਡਿਜ਼ਾਈਨਰ ਜਿਹੇ ਸੂਟ ਰਹਿਣ ਵਾਲੇ ਆ ਜੀ। ਸਿਰਫ 750 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਟਿਸ਼ੂ BADHNI ਦੇ ਵਿੱਚ। ਟਿਸ਼ੂ BADHNI ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਏ ਆ ਸੂਟ। ਠੀਕ ਹੈ ਜੀ, ਗਰਲਿਸ਼ ਲੁੱਕ ਦੇ ਵਿੱਚ ਰਹਿਣ ਵਾਲੇ ਸੂਟ। ਸੂਟ ਰੈਡੀ ਕਰੋ ਜੀ, ਬੜੇ ਸੋਹਣੇ ਜਿਹੇ ਬਣਨੇ ਆ, ਬੜੇ ਸੋਹਣੇ ਜਿਹੇ ਰੈਡੀ ਹੋਣੇ ਆ ਟਿਸ਼ੂ BADHNI ਦੇ ਵਿੱਚ। ਅਗਲਾ ਕਲਰ ਚੈੱਕ ਕਰੋ, ਬੜੇ ਪਿਆਰੇ ਪਿਆਰੇ ਕਲਰ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਕਲਰ ਵੀ ਤੁਹਾਨੂੰ ਮਹਿੰਦੀਆ ਕਲਰ ਆਊਗਾ, ਇਹਦੀ ਡਿਜ਼ਾਈਨਿੰਗ ਅਲੱਗ ਹੈ। ਪਹਿਲਾਂ ਤੁਹਾਨੂੰ ਦਿਖਾਇਆ ਸੀ ਮਹਿੰਦੀਆ ਕਲਰ, ਉਹਦੀ ਡਿਜ਼ਾਈਨਿੰਗ ਅਲੱਗ ਹੈ। ਇਹ ਵਾਲੀ ਡਿਜ਼ਾਈਨਿੰਗ ਆਉਣ ਵਾਲੀ ਹੈ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ। ਸਿਰਫ ਪ੍ਰਾਈਸ ਹੈ ਤੁਹਾਡੇ ਵਾਸਤੇ 750। ਟਿਸ਼ੂ BADHNI ਪ੍ਰਿੰਟ ਹੈ ਜੀ, ਟਿਸ਼ੂ BADHNI ਪ੍ਰਿੰਟ ਹੈ। 750 ਦੇ ਵਿੱਚ ਤੁਸੀਂ ਸਾਡੇ ਕੋਲੋਂ ਸੂਟ ਬਾਏ ਕਰ ਸਕਦੇ ਹੋ। ਸਿਰਫ ਤੁਹਾਡੇ ਵਾਸਤੇ ਲੈ ਕੇ ਆਏ ਸੇਲ ਧਮਾਕਾ। ਠੀਕ ਹੈ ਜੀ, ਪ੍ਰਾਈਸ ਰੱਖੀ ਹੈ ਬਿਲਕੁਲ ਜੈਨੂਅਨ ਜੀ ਤੁਹਾਡੇ ਵਾਸਤੇ।
ਤਾਂ ਕਿ ਸਾਰੀਆਂ ਭੈਣਾਂ ਮੇਰੀਆਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਣ। ਠੀਕ ਹੈ ਜੀ, ਕਾਫੀ ਕਲਰ ਸਾਡੇ ਕੋਲੇ ਅਵੇਲੇਬਲ ਹੈ, ਡਿਜ਼ਾਈਨ ਵੀ ਡਿਫਰੈਂਟ ਜਿਹੇ ਮਿਲਣਗੇ ਤੁਹਾਨੂੰ, ਡਿਫਰੈਂਟ ਜਿਹੇ ਡਿਜ਼ਾਈਨ ਆਉਣ ਵਾਲੇ ਸੂਟਾਂ ਦੇ। ਠੀਕ ਹੈ ਜੀ, ਇਹ ਵਾਲਾ ਕਲਰ ਆਊਗਾ ਰੈਸਟ ਦੇ ਵਿੱਚ। ਠੀਕ ਹੈ ਜੀ, ਇਹ ਰੈਸਟ ਦੇ ਵਿੱਚ ਕਲਰ ਆਉਣ ਵਾਲਾ, ਦੇਖੋ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਹਦੀ ਡਿਜ਼ਾਈਨਿੰਗ ਦੇਖੋ, BADHNI ਪ੍ਰਿੰਟ ਦੇ ਵਿੱਚ ਰਹਿਣ ਵਾਲੇ ਆ ਸੂਟ, ਟਿਸ਼ੂ ਔਰਗੈਂਜ਼ਾ ਤੇ ਸੂਟ ਰਹਿਣ ਵਾਲੇ ਆ। ਚੈੱਕ ਕਰੀ ਚੱਲੋ ਜੀ, ਕਲਰ ਚੈੱਕ ਕਰੀ ਚਲੋ, ਜਿਹੜਾ ਕਲਰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਕਰੀਨ ਦੇ ਉੱਪਰ ਅਸੀਂ ਤੁਹਾਨੂੰ ਨੰਬਰ ਜਿਹੜਾ ਮੈਂਸ਼ਨ ਕੀਤਾ ਗਿਆ ਸੀ, ਉਸੇ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੂਟ ਦਾ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਬਾਟਮ, ਇਹ ਵਾਲੀ ਰਹਿਣੀ ਹੈ ਸ਼ਰਟ ਜੀ। ਕਲਰ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ ਜੀ। ਠੀਕ ਹੈ ਜੀ, ਸਾਰੇ ਤੁਹਾਨੂੰ ਇੰਗਲਿਸ਼ ਕਲਰ ਮਿਲਣਗੇ ਜੀ, ਬੜੇ ਪਿਆਰੇ ਜਿਹੇ ਕਲਰ ਮਿਲਣ ਵਾਲੇ ਆ। ਟਿਸ਼ੂ ਔਰਗੈਂਜ਼ਾ, ਸੌਰੀ, ਟਿਸ਼ੂ ਰਹਿਣ ਵਾਲਾ ਸਟੱਫ ਰਹਿਣ ਵਾਲਾ ਟਿਸ਼ੂ, ਟਿਸ਼ੂ ਦੇ ਉੱਪਰ ਇਹ ਵਾਲੇ ਸੂਟ ਰਹਿਣ ਵਾਲੇ BADHNI ਪ੍ਰਿੰਟ ਦੇ ਵਿੱਚ। ਬੜਾ ਪਾਰਟੀ ਵੇਅਰ ਸੂਟ ਰੈਡੀ ਹੋਣਾ ਜੀ ਤੁਹਾਡਾ ਬਣ ਕੇ। ਜੇਕਰ ਤੁਸੀਂ ਇਹਦੇ ਉੱਪਰ ਕੁਝ ਵਰਕ ਕਰਵਾਓਗੇ ਤਾਂ ਤੁਹਾਡਾ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੋਣਾ ਜੀ। ਇਹ ਵਾਲੇ ਚੈੱਕ ਕਰੋ ਜੀ ਪ੍ਰਿੰਟ। ਠੀਕ ਹੈ ਜੀ, ਫਰੋਜੀ ਹੈ, ਫਰੋਜੀ ਕਲਰ ਹੈ ਜੀ ਇਹ। ਇਹ ਵਾਲੀ ਰਹੂਗੀ ਬਾਟਮ। ਠੀਕ ਹੈ ਜੀ, ਇਸ ਤਰ੍ਹਾਂ ਮੈਂ ਤਾਂ ਕੀਤਾ ਜੀ, ਇਹਦਾ ਕਲਰ ਆ ਰਿਹਾ ਸੇਮ, ਫਰੋਜੀ ਦਾ ਸੇਮ ਕਲਰ ਆ ਰਿਹਾ ਨਹੀਂ, ਲਾਈਟ ਕਲਰ ਆ ਰਿਹਾ। ਦੇਖੋ, ਇੱਕ ਇਹ ਵਾਲਾ ਫਰੋਜੀ ਕਲਰ ਹੈ, ਇਹ ਵਾਲੀ ਰਹੂਗੀ ਬਾਟਮ। ਠੀਕ ਹੈ ਜੀ, ਇਹ ਵਾਲੀ ਰਹੂਗੀ ਸ਼ਰਟ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ। ਇਹ ਮਸਟਰਡ ਸ਼ੇਡ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ ਮਸਟਰਡ ਸ਼ੇਡ ਦੇ ਵਿੱਚ। ਠੀਕ ਹੈ ਜੀ, ਫੰਕਸ਼ਨ ਦੇ ਲਈ ਤੁਸੀਂ ਰੈਡੀ ਕਰ ਸਕਦੇ ਹੋ ਇਹ ਵਾਲਾ ਸੂਟ। ਠੀਕ ਹੈ ਜੀ, ਜਿਵੇਂ ਤੁਸੀਂ ਹਲਦੀ ਫੰਕਸ਼ਨ ਤੇ ਰੈਡੀ ਕਰ ਸਕਦੇ ਹੋ, ਹਲਦੀ ਫੰਕਸ਼ਨ ਤੇ ਤੁਸੀਂ ਇਹ ਵਾਲਾ ਸੂਟ ਰੈਡੀ ਕਰ ਸਕਦੇ ਹੋ। ਬੜੇ ਪਿਆਰੇ ਜਿਹੇ ਸੂਟ ਰਹਿਣਗੇ ਜੀ। ਤੀਸਰਾ ਕਲਰ ਫੇਰ ਮਹਿੰਦੀ ਆਊਗਾ। ਸਾਰੇ ਤੁਹਾਨੂੰ ਤਿੰਨ ਕਲਰ ਦਿਖਾਏ ਅਸੀਂ ਮਹਿੰਦੀਆ ਕਲਰ ਦੇ, ਥੋੜਾ ਜਿਹਾ ਡਿਫਰੈਂਟ ਕਲਰ ਹੈ, ਗ੍ਰੀਨ ਜਿਹਾ ਕਲਰ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ ਪ੍ਰਿੰਟ, ਇਹ ਗ੍ਰੀਨ ਸ਼ੇਡ ਦੇ ਵਿੱਚ ਹੈ ਜੀ। ਇਹ ਵਾਲੀ ਰਹਿਣ ਵਾਲੀ ਨਾਲ ਬਾਟਮ। ਦੇਖੋ ਜੀ, ਇਹ ਵਾਲੀ ਬਾਟਮ ਰਹਿਣ ਵਾਲੀ ਹੈ, ਸੇਮ ਡਿਟੋ ਮੈਚ ਬਾਟਮ ਹੈ ਜੀ। ਇਹ ਵਾਲੀ ਬਾਟਮ ਰਹਿਣ ਵਾਲੀ ਹੈ ਜੀ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਹੈ ਬਾਟਮ ਤੇ ਇਹ ਵਾਲੀ ਰਹਿਣ ਵਾਲੀ ਹੈ ਸ਼ਰਟ ਜੀ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ BADHNI ਪ੍ਰਿੰਟ ਦੇ ਵਿੱਚ। ਦੇਖੋ ਜੀ, ਸੇਮ ਡਿਟੋ ਮੈਚ ਬਾਟਮ ਹੈ ਜੀ। ਠੀਕ ਹੈ ਜੀ, ਸੇਮ ਡਿਟੋ ਮੈਚ ਬਾਟਮ ਹੈ ਜੀ। ਪ੍ਰਿੰਟ ਦੇਖੋ, ਕਲਰ ਦੇਖੋ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ।
ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਕੈਮਰੇ 'ਤੇ ਜੋ ਕਲਰ ਆ ਰਿਹਾ ਸੇਮ ਕਲਰ ਹੈ ਜੀ। ਸੇਮ ਮੈਚਿੰਗ ਬਾਟਮ ਰਹੂਗੀ ਤੁਹਾਡੀ ਇਹਦੇ ਨਾਲ, ਸੇਮ ਮੈਚਿੰਗ ਬਾਟਮ ਰਹਿਣ ਵਾਲੀ ਹੈ। ਬੜੇ ਪਿਆਰੇ ਜਿਹੇ ਕਲਰ ਮਿਲਣ ਵਾਲੇ ਹੈ ਜੀ ਤੁਹਾਨੂੰ। ਟਿਸ਼ੂ ਦੇ ਉੱਪਰ BADHNI ਪ੍ਰਿੰਟ ਹੈ ਜੀ। ਅਗਲਾ ਚੈੱਕ ਕਰੋ ਜੀ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਮਹਿਰੂਨ ਸ਼ੇਡ ਦੇ ਵਿੱਚ ਆਊਗਾ। ਠੀਕ ਹੈ ਜੀ, ਇਹ ਮਹਿਰੂਨ ਸ਼ੇਡ ਦੇ ਵਿੱਚ ਆਉਣ ਵਾਲਾ ਕਲਰ ਹੈ। ਚੈੱਕ ਕਰੀ ਚਲੋ ਪ੍ਰਿੰਟ ਡਿਜ਼ਾਈਨ ਸੇਮ ਇਹ ਵਾਲਾ ਕਲਰ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਕਿਸੇ ਵੀ ਤਰ੍ਹਾਂ ਦੀ ਇਹਦੇ ਉੱਪਰ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਇਹਨਾਂ ਸੂਟਾਂ ਦੇ ਉੱਪਰ। ਇਹ ਰਾਇਲ ਬਲੂ ਦੇ ਵਿੱਚ ਆਊਗਾ ਜੀ ਸੂਟ। ਠੀਕ ਹੈ ਜੀ, ਰਾਇਲ ਬਲੂ ਦੇ ਵਿੱਚ ਆਊਗਾ। ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈ ਰਾਇਲ ਬਲੂ ਦੀ। ਚੈੱਕ ਕਰੋ, ਇਹ ਵਾਲਾ ਕਲਰ ਹੈ ਜੀ ਇਹ ਰਾਇਲ ਬਲੂ ਦੇ ਵਿੱਚ। ਠੀਕ ਹੈ ਜੀ, ਇਹ ਥੋੜੀ ਲਾਈਟ ਪੈਂਦੀ ਹੈ ਨਾ, ਕਲਰ ਥੋੜਾ ਚੇਂਜ ਹੁੰਦਾ। ਇਹ ਵਾਲਾ ਸੇਮ ਕਲਰ ਹੈ ਜੀ, ਇਹ ਟਿਸ਼ੂ ਦੇ ਵਿੱਚ ਰਹਿਣ ਵਾਲੇ ਆ ਸੂਟ। ਠੀਕ ਹੈ ਜੀ, ਸਾਰੇ ਸੂਟ ਜਿਹੜੇ ਹੋਣੇ ਤੁਹਾਡੇ ਪਾਰਟੀ ਵੇਅਰ ਸੂਟ ਰੈਡੀ ਹੋਣੇ ਆ ਤੇ ਪ੍ਰਾਈਸ ਵੀ ਸਿਰਫ ਜੈਨੂਅਲ ਜੀ ਹੈ ਤੁਹਾਡੇ ਵਾਸਤੇ। ਦੇਖੋ, ਜੈਨੂਅਲ ਜੀ ਪ੍ਰਾਈਸ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਪਾਰਟੀ ਵੇਅਰ ਸੂਟ ਲੈ ਸਕਦੇ ਹੋ ਜੀ। ਬੜੇ ਸੋਹਣੇ ਜਿਹੇ ਸੂਟ ਰੈਡੀ ਹੋਣਗੇ ਬਣ ਕੇ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਡਿਫਰੈਂਟ ਜਿਹਾ ਕਲਰ ਹੈ, ਇੰਗਲਿਸ਼ ਟੋਨ ਦੇ ਵਿੱਚ ਇਹ। ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਠੀਕ ਹੈ, ਜਿਹੜਾ ਕਲਰ ਪਸੰਦ ਆਉਂਦਾ ਜੀ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਇਹ ਵਾਲਾ ਦੇਖੋ ਜੀ, ਚੈੱਕ ਕਰੋ, ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ, ਥੋੜਾ ਜਿਹਾ ਰੈਡਿਸ਼ ਟੋਨ ਦੇ ਵਿੱਚ ਹੈ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਨੂੰ ਡਾਰਕ ਕਲਰ ਪਸੰਦ ਹੈ ਉਹ ਇਹ ਵਾਲਾ ਕਲਰ ਸਾਡੇ ਕੋਲੋਂ ਬਾਈ ਕਰ ਸਕਦੀ ਹੈ। ਇਸ ਤੋਂ ਅੱਗੇ ਦੇਖੋ ਜੀ, ਮਸਟਰਡ ਸ਼ੇਡ ਹੈ ਵੀ, ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈ। ਠੀਕ ਹੈ ਜੀ, ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈ। ਜਿਹੜੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਆਉਂਦੀ ਹੈ ਤੁਸੀਂ ਉਹ ਵਾਲੀ ਡਿਜ਼ਾਈਨ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਦੇਖੋ ਜੀ, ਇਹ ਵੀ ਮਹਿਰੂਨ ਸ਼ੇਡ ਵਿੱਚ ਆਊਗਾ, ਇਹਦੀ ਡਿਜ਼ਾਈਨਿੰਗ ਵੀ ਡਿਫਰੈਂਟ ਹੈ ਜੀ। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਸੂਟ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਾਰੇ ਕਲਰ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ ਜੀ, ਬਹੁਤ ਪਿਆਰੇ ਸਾਰੇ ਕਲਰ ਰਹਿਣ ਵਾਲੇ ਆ ਸੂਟਾਂ ਦੇ।
ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਜਿਹੜਾ ਅਸੀਂ ਨੰਬਰ ਤੁਹਾਨੂੰ ਮੈਂਸ਼ਨ ਕੀਤਾ ਹੈਗਾ, ਉਹਦੇ ਉੱਪਰ ਤੁਸੀਂ ਸਾਨੂੰ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ, ਤਾਂ ਕਿ ਜਿਹੜੀ ਤੁਹਾਨੂੰ ਸਾਡੀ ਡੇਲੀ ਵੀਡੀਓ ਆਉਂਦੀ ਹੈ ਜੀ, ਉਹਦਾ ਨੋਟੀਫਿਕੇਸ਼ਨ ਮਿਲ ਜੇ ਜਲਦੀ ਤੋਂ ਜਲਦੀ। ਠੀਕ ਹੈ ਜੀ। ਤੇ ਕਮੈਂਟ ਜ਼ਰੂਰ ਕਰਿਓ ਜੀ, ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਰੀਆਂ ਭੈਣਾਂ, ਉਹਨਾਂ ਦਾ ਵੀ ਬਹੁਤ ਧੰਨਵਾਦ ਜਿਹੜੀਆਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਜੀ, ਜਿਨ੍ਹਾਂ ਨੂੰ ਸਾਡੀ ਜਿਹੜੀ ਕਲੈਕਸ਼ਨ ਆ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਸਾਨੂੰ ਫੋਨ ਕਾਲ ਤੇ ਵੀ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੀਆਂ ਮੇਰੀਆਂ ਭੈਣਾਂ। ਠੀਕ ਹੈ, ਮੈਸੇਜ ਵੀ ਕਰਦੀਆਂ ਸਾਨੂੰ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, thank you.